ਇੱਕ ਵਿਧਾਇਕ ਨੇ ਪਹਿਲਾਂ ਤਾਂ ਵਿਧਾਨ ਸਭਾ ਦੇ ਵਿੱਚ ਸਵਾਲ ਲਗਾਏ। ਉਹ ਸਵਾਲ ਅਜਿਹੇ ਸੀ ਜਿਸ ਨਾਲ ਇੱਕ ਵੱਡੀ ਕੰਪਨੀ ਤੇ ਮੁਸੀਬਤਾਂ ਦਾ ਭਾਰ ਡਿੱਗ ਜਾਣਾ ਸੀ। ਫਿਰ ਸਵਾਲ ਵਾਪਸ ਲੈਣ ਲਈ ਸੌਦਾ ਹੋਇਆ। ਸੌਦਾ 10 ਕਰੋੜ ਰੁਪਏ ਦੇ ਵਿੱਚ ਹੋਇਆ ਤੇ ਜਿਸ ਦੀ ਪਹਿਲੀ ਕਿਸ਼ਤ ਲੈਂਦਿਆਂ ਹੀ ਉਹ MLA vigilance ਨੇ ਗ੍ਰਿਫਤਾਰ ਕਰ ਲਿਆ। 20 ਲੱਖ ਰੁਪਏ ਦੀ ਰਿਸ਼ਵਤ ਲੈਂਦਿਆਂ ਵਿਜੀਲੈਂਸ ਨੇ ਉਸ ਨੂੰ ਰੰਗੇ ਹੱਥੀਂ ਗ੍ਰਿਫਤਾਰ ਕਰ ਲਿਆ, ਜਿਸ ਦੇ ਚੱਲਦਿਆਂ ਸਿਆਸਤ ਵਿੱਚ ਭੁਚਾਲ ਆ ਗਿਆ। ਗੱਲ ਰਾਜਸਥਾਨ ਦੀ ਕਰਦੇ ਹਾਂ। ਰਾਜਸਥਾਨ ਦੇ ਇੱਕ ਵਿਧਾਇਕ ਨੂੰ ਉੱਥੋਂ ਦੀ anti corruption bureau ACB ਨੇ MLA ਨੂੰ ਗ੍ਰਿਫਤਾਰ ਕੀਤਾ। ਰਾਜਸਥਾਨ ਦੀ anti corruption bureau ਨੇ ਬਾਗੀਦੌੜਾ ਬਾਂਸਵਾੜਾ ਤੋਂ ਵਿਧਾਇਕ jai krishna patel ਨੂੰ ਰਿਸ਼ਵਤ ਲੈਂਦੇ ਰੰਗੇ ਹੱਥੀਂ ਗ੍ਰਿਫਤਾਰ ਕੀਤਾ। ਰਾਜਸਥਾਨ ਦੇ ਵਿੱਚ ਇਹ ਪਹਿਲੀ ਵਾਰ ਹੈ ਜਦ ਕਿਸੇ ਵਿਧਾਇਕ ਨੂੰ ਰਿਸ਼ਵਤ ਲੈਂਦੇ ਹੋਏ ਗ੍ਰਿਫਤਾਰ ਕੀਤਾ ਹੈ। ਵਿਧਾਨ ਸਭਾ ਦੇ ਵਿੱਚ ਮਾਈਨਿੰਗ ਵਿਭਾਗ ਦੇ ਨਾਲ ਜੁੜੇ ਸਵਾਲਾਂ ਨੂੰ ਵਾਪਸ ਲੈਣ ਲਈ BAP ਮਤਲਬ ਭਾਰਤ ਆਦੀਵਾਸੀ ਪਾਰਟੀ ਦੇ ਵਿਧਾਇਕ ਜੈ ਕ੍ਰਿਸ਼ਨ ਨੇ 10 ਕਰੋੜ ਰੁਪਏ ਦੀ ਮੰਗ ਕੀਤੀ ਸੀ। ਬਾਅਦ ਵਿੱਚ ਸੌਦਾ 2.5 ਕਰੋੜ ਰੁਪਏ ਵਿੱਚ ਹੋਇਆ ਤੇ ਐਤਵਾਰ ਨੂੰ 20 ਲੱਖ ਰੁਪਏ ਦੀ ਪਹਿਲੀ ਕਿਸ਼ਤ ਲੈਂਦਿਆਂ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। jai krishna patel ਨੇ ਜੈਪੁਰ ਵਿੱਚ ਜੋਤੀ ਨਗਰ ਸਥਿਤ ਸਰਕਾਰੀ ਕੁਆਟਰ ਤੇ ਰਿਸ਼ਵਤ ਲਈ ਸੀ। ACB ਦੀ ਟੀਮ ਨੇ ਵਿਧਾਇਕ ਦੇ ਘਰ ਪਹੁੰਚੀ ਤੇ ਉਸ ਨੂੰ ਪਹਿਲਾਂ ਹੀ ਇੱਕ ਵਿਅਕਤੀ ਕਰੀਬ 20 ਲੱਖ ਰੁਪਏ ਲੈ ਕੇ ਜਿਹੜਾ ਵਾ ਉਹ ਦੇ ਆ ਰਿਹਾ ਸੀ, ਪਰ ਉਹ ਫਰਾਰ ਹੋ ਗਿਆ। ਫਿਰ ਵਿਧਾਇਕ ਦੀ ਘਰ ਦੀ ਤਲਾਸ਼ੀ ਕੀਤੀ ਗਈ ਅਤੇ ਨਾਲ ਦੀ ਨਾਲ ਤਲਾਸ਼ੀ ਲੈਣ ਤੋਂ ਬਾਅਦ CCTV footage ਵੀ ਜਿਹੜੀ ਆ ਉਹ ਭਾਲ ਕੀਤੀ ਗਈ। ਉਧਰ ACB ਦੇ DG ਨੇ ਕਿਹਾ ਕਿ ਵਿਧਾਇਕ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ। ACB ਦੇ DG Ravi Prakash Meharda ਨੇ ਕਿਹਾ ਕਿ ਵਿਧਾਇਕ ਨੂੰ ਰਿਸ਼ਵਤ ਲੈਂਦੇ ਗ੍ਰਿਫਤਾਰ ਕੀਤਾ ਗਿਆ। ਉਹਨਾਂ ਦੇ ਜਦੋਂ ਹੱਥ ਧਵਾਏ ਗਏ ਤਾਂ ਹੱਥਾਂ ਨੂੰ ਰੰਗ ਲੱਗਾ ਹੋਇਆ ਸੀ। ਵਿਧਾਇਕ ਨੇ ਪੈਸੇ ਫੜੇ ਸੀ ਔਰ ਪੁਲਿਸ ਕੋਲ ਪੈਸੇ ਲੈਂਦਿਆਂ ਦੀ ਵੀਡੀਓ ਦੇ ਤੌਰ ਤੇ ਪੱਕੇ ਸਬੂਤ ਵੀ ਹਨ। ACB ਦੇ DG ਨੇ ਇਹ ਵੀ ਕਿਹਾ ਕਿ ਵਿਧਾਇਕ ਨੇ ਦੂਸਰੇ ਜ਼ਿਲ੍ਹੇ ਦੀ ਮਾਈਨਿੰਗ ਨਾਲ ਜੁੜੇ 3 ਸਵਾਲ ਪੁੱਛੇ ਸਨ। ਉਹਨਾਂ ਸਵਾਲਾਂ ਨੂੰ ਵਾਪਸ ਲੈਣ ਦੇ ਇਵਜ਼ ਵਜੋਂ ਵਿਧਾਇਕ ਨੇ ਪਹਿਲਾਂ 10 ਕਰੋੜ ਮੰਗੇ ਸੀ, ਫਿਰ ਸੌਦਾ 2.5 ਕਰੋੜ ਰੁਪਏ 'ਚ ਹੋਇਆ। ਤਿੰਨ ਸਵਾਲ ਵਿੱਚ ਪ੍ਰਸ਼ਨ ਨੰਬਰ 998, 6284 ਅਤੇ ਇੱਕ ਸਵਾਲ 950 ਸੀ। ਇਹ ਤਿੰਨੇ ਸਵਾਲ ਹਾਲੇ ਵਿਧਾਨ ਸਭਾ ਦੇ ਵਿੱਚ ਟੇਬਲ ਨਹੀਂ ਹੋਏ ਸੀ, ਸਿਰਫ ਲਗਾਏ ਗਏ ਸੀ। DG Ravi Prakash Mehra ਨੇ ਇਹ ਵੀ ਕਿਹਾ ਕਿ ਵਿਧਾਇਕ ਤੇ ਕਾਰਵਾਈ ਤੋਂ ਪਹਿਲਾਂ ਵਿਧਾਨ ਸਭਾ ਦੇ ਸਪੀਕਰ ਨੂੰ ਵੀ ਜਾਣਕਾਰੀ ਦਿੱਤੀ ਗਈ ਹੈ। ਸਪੀਕਰ ਨੂੰ ਪੂਰੇ ਮਾਮਲੇ ਦੇ ਵਿੱਚ ਬਰੀਫ ਵੀ ਕੀਤਾ ਗਿਆ ਤੇ ਮੁੱਖ ਮੰਤਰੀ ਨੂੰ ਵੀ ਕਾਰਵਾਈ ਕਰਨ ਲਈ ਜਿਹੜੀ ਆ ਉਹ ਜਾਣਕਾਰੀ ਦਿੱਤੀ ਗਈ ਹੈ। ਮੁੱਖ ਮੰਤਰੀ ਕੋਲ ਗ੍ਰਹਿ ਵਿਭਾਗ ਦੀ ਵੀ ਜ਼ਿੰਮੇਵਾਰੀ ਹੈ।
ਵਿਧਾਇਕ ਕਿਵੇਂ ਕਾਬੂ ਆਏ ਨੇ? BAP party ਦੇ ਜਿਹੜੇ ਵਿਧਾਇਕ jai krishna patel, ਉਹਨਾਂ ਨੇ ਵਿਧਾਨ ਸਭਾ ਦੇ ਵਿੱਚ 3 ਸਵਾਲ ਪੁੱਛਣੇ ਸੀ। ਸਵਾਲ ਵਾਪਸ ਲੈਣ ਦੀ ਏਵਜ ਵਿੱਚ ਹੀ ਪਹਿਲਾਂ 10 ਕਰੋੜ ਮੰਗੇ ਸੀ, ਫਿਰ 2.5 ਕਰੋੜ ਦਾ ਸੌਦਾ ਆਇਆ। 4 ਅਪ੍ਰੈਲ ਨੂੰ ਸ਼ਿਕਾਇਤਕਰਤਾ ਰਵਿੰਦਰ ਸਿੰਘ ਨੇ ACB anti corruption bureau ਦੇ ਨਾਲ ਸੰਪਰਕ ਕੀਤਾ ਤੇ ਸ਼ਿਕਾਇਤ ਕੀਤੀ। 5 ਅਪ੍ਰੈਲ ਨੂੰ DG ACB Ravi Prakash ਨੇ ਸ਼ਿਕਾਇਤ ਦਾ ਜਿਹੜੀ ਆ ਉਹ ਪੂਰੀ ਪੜਤਾਲ ਕੀਤੀ ਤੇ ਫਿਰ ਵਿਧਾਇਕ ਦਾ ਜਿਹੜਾ ਮੋਬਾਈਲ ਆ ਉਹ ਸਰਵੇਲੈਂਸ ਤੇ ਲਗਾ ਦਿੱਤਾ ਗਿਆ। 3 ਮਈ ਸ਼ਿਕਾਇਤਕਰਤਾ ਦੇ ਕੋਲ ਵਿਧਾਇਕ ਦਾ ਕਾਲ ਆਈ ਅਤੇ 4 ਮਈ ਨੂੰ ਪੈਸੇ ਲੈ ਕੇ ਜੈਪੁਰ ਸੱਦਿਆ ਗਿਆ। ਫਿਰ 4 ਮਈ ਨੂੰ ਸ਼ਿਕਾਇਤਕਰਤਾ ਨੇ ਪੈਸੇ ਵਿਧਾਇਕ ਨੂੰ ਦੇਣ ਦੇ ਲਈ ਕਿਹਾ। ਵਿਧਾਇਕ ਫਲੈਟ ਵਿੱਚ ਤੋਂ ਪਾਰਕਿੰਗ ਵਿੱਚ ਆਏ ਤੇ ਫਿਰ ਕਾਰ ਵਿੱਚ ਬੈਠ ਕੇ ਪੈਸੇ ਗਿਣੇ। ਫਿਰ 4 ਮਈ ਦੀ ਸ਼ਾਮ ਨੂੰ ACB ਨੇ ਵਿਧਾਇਕ ਨੂੰ ਗ੍ਰਿਫਤਾਰ ਕਰ ਲਿਆ। ਸ਼ਿਕਾਇਤਕਰਤਾ 1 ਲੱਖ ਰੁਪਏ ਦੇਣ ਦੇ ਲਈ ਜਿਹੜਾ ਵਾ 15 ਅਪ੍ਰੈਲ ਦੀ ਗੱਲ ਹੈ ਕਿ ਬਾਗੀਦੌਰਾ ਪਹੁੰਚੇ ਸੀ ਤੇ ਸ਼ਿਕਾਇਤਕਰਤਾ ਤੋਂ ਵੀ 1 ਲੱਖ ਰੁਪਏ ਲਏ ਸੀ। 4 ਅਪ੍ਰੈਲ ਨੂੰ ਸ਼ਿਕਾਇਤ ਮਿਲੀ ਸੀ। ਫਿਰ ਸਰਚ ਤੋਂ ਬਾਅਦ ਜਦੋਂ ਪੜਤਾਲ ਕੀਤੀ ਗਈ ਸ਼ਿਕਾਇਤ ਦੀ ਤੇ ਵਿਧਾਇਕ ਦੇ ਜਿਹੜੇ ਫੋਨ ਆ ਉਹ ਸਰਵੇਲੈਂਸ ਤੇ ਲਾ ਦਿੱਤੇ ਗਏ ਸੀ। ਉਧਰ ACB ਦੇ DGP doctor Ravi Prakash Mehra ਨੇ ਦੱਸਿਆ ਕਿ ਸ਼ਿਕਾਇਤਕਰਤਾ 4 ਅਪ੍ਰੈਲ ਨੂੰ ਉਹਨਾਂ ਕੋਲ ਆਇਆ ਸੀ। ਉਸਨੇ ਵਿਧਾਇਕ ਬਾਰੇ ਸ਼ਿਕਾਇਤ ਦਿੱਤੀ ਸੀ। ਵਿਧਾਇਕ ਨੇ ਵਿਧਾਨ ਸਭਾ ਦੇ ਵਿੱਚ ਕੁਝ ਸਵਾਲ ਉਠਾਏ ਸੀ। ਉਸ ਬਾਰੇ ਵਿੱਚ ਵੀ ਸ਼ਿਕਾਇਤਕਰਤਾ ਨੇ ਵਿਧਾਇਕ ਦੇ ਨਾਲ ਸੰਪਰਕ ਕੀਤਾ ਸੀ। ਇਸ ਤੋਂ ਬਾਅਦ ਵਿਧਾਇਕ ਨੇ ਸ਼ਿਕਾਇਤਕਰਤਾ ਨੂੰ ਬਾਂਸਵਾੜਾ ਬੁਲਾਇਆ ਸੀ। 10 ਕਰੋੜ ਰੁਪਏ ਦੀ ਮੰਗ ਕੀਤੀ ਗਈ ਸੀ। ਹਾਲਾਂਕਿ ਸੌਦਾ 2.5 ਕਰੋੜ ਰੁਪਏ 'ਚ ਹੋਇਆ। DG ਨੇ ਇਹ ਵੀ ਦੱਸਿਆ ਕਿ ਵਿਧਾਇਕ ਦੇ ਬਾਰੇ ਵਿੱਚ ਸ਼ਿਕਾਇਤ ਮਿਲਣ ਤੋਂ ਬਾਅਦ ACB ਨੇ ਉਸ ਦੀ ਜਿਹੜੀ ਸ਼ਿਕਾਇਤ ਆ ਉਹ ਪੜਤਾਲ ਕੀਤੀ। ਇਸ ਤੋਂ ਬਾਅਦ ਵਾਰ-ਵਾਰ ਸ਼ਿਕਾਇਤਕਰਤਾ ਨੂੰ ਪੈਸੇ ਦੇਣ ਦੇ ਲਈ ਕਿਹਾ ਗਿਆ। ਇਸ ਤੋਂ ਬਾਅਦ ਵਿਧਾਇਕ, ਉਹਨਾਂ ਦੇ ਗਨਮੈਨ, PS ਅਤੇ ਸ਼ਿਕਾਇਤਕਰਤਾ ਦੇ ਸਾਰੇ ਜਿਹੜੇ ਫੋਨ ਕਾਲ ਆ ਉਹ 24 ਘੰਟੇ ਸੁਣੇ ਗਏ। 3 ਮਈ ਨੂੰ ਵਿਧਾਇਕ ਦੇ ਫੋਨ ਤੇ ਸ਼ਿਕਾਇਤਕਰਤਾ ਨੂੰ ਕਿਹਾ ਗਿਆ ਕਿ ਉਹ 4 ਮਈ ਨੂੰ ਦਿਨ ਐਤਵਾਰ ਨੂੰ ਜੈਪੁਰ ਉਸ ਨੂੰ ਮਿਲੇਗਾ। ਇਸ ਤੇ ਸ਼ਿਕਾਇਤਕਰਤਾ ਨੇ ਸਮਾਂ ਪੁੱਛਿਆ ਤਾਂ ਵਿਧਾਇਕ ਨੇ ਸਮਾਂ ਦੇਣ ਤੋਂ ਮਨਾ ਕਰ ਦਿੱਤਾ। ACB ਦੇ ਅਧਿਕਾਰੀ ਨੇ ਵੀ ਦੱਸਿਆ ਕਿ ਰਾਤ ਨੂੰ ਵਿਧਾਇਕ ਦਾ ਸ਼ਿਕਾਇਤਕਰਤਾ ਦੇ ਕੋਲ ਫੋਨ ਆਇਆ ਅਤੇ ਸਵੇਰੇ ਜਿਹੜਾ ਵਾ ਵਿਧਾਇਕ ਦੇ ਕੁਆਟਰ ਤੇ ਆਉਣ ਵਾਸਤੇ ਕਿਹਾ ਗਿਆ, ਫਲੈਟ ਤੇ। ਇਸ ਤੋਂ ਬਾਅਦ ACB ਦੀਆਂ 5 ਟੀਮਾਂ ਸਵੇਰ ਤੋਂ ਹੀ ਵਿਧਾਇਕ ਦੇ ਫਲੈਟ ਦੇ ਨੇੜੇ ਪਹੁੰਚ ਗਈਆਂ। ਕਰੀਬ 11:30 ਵਜੇ ਸ਼ਿਕਾਇਤਕਰਤਾ ਪੈਸੇ ਲੈ ਕੇ ਵਿਧਾਇਕ ਦੇ ਘਰ ਬੇਸਮੈਂਟ ਪਹੁੰਚਿਆ, ਜਿੱਥੇ ਵਿਧਾਇਕ ਪਹਿਲਾਂ ਤੋਂ ਹੀ ਮੌਜੂਦ ਸੀ। ਸ਼ਿਕਾਇਤਕਰਤਾ ਨੇ ਕਾਰ ਵਿੱਚ ਹੀ ਵਿਧਾਇਕ ਨੂੰ ਰੁਪਈਏ ਦਿੱਤੇ, ਜਿਸ ਤੋਂ ਵਿਧਾਇਕ ਨੇ ਕਾਰ ਵਿੱਚ ਬੈਠ ਕੇ ਗਿਣੇ ਪੈਸੇ। ਇਸ ਤੋਂ ਬਾਅਦ ਵਿਧਾਇਕ ਨੇ ਪੈਸੇ ਕਿਸੇ ਹੋਰ ਵਿਅਕਤੀ ਨੂੰ ਦੇ ਦਿੱਤੇ, ਜੋ ਪੈਸੇ ਲੈ ਕੇ ਫਰਾਰ ਹੋ ਗਿਆ। ਮੇਰਠ ਨੇ ਇਹ ਵੀ ਦੱਸਿਆ ਕਿ ਵਿਧਾਇਕ ਨੂੰ ਉਸੇ ਦੌਰਾਨ ਡਿਟੇਨ ਕਰਕੇ ਉਹਦੇ ਹੱਥ ਧੁਆਏ ਗਏ, ਫਿਰ ਉਹਨਾਂ ਦੇ ਹੱਥਾਂ ਤੇ ਰੰਗ ਜਿਹੜਾ ਵਾ ਉਹ ਸਪਸ਼ਟ ਦਿਖਿਆ। ਇਸ ਤੋਂ ਬਾਅਦ ਟੀਮ ਨੇ, ACB ਦੀ ਟੀਮ ਨੇ ਵਿਧਾਇਕ ਦੇ ਘਰ ਤੋਂ ਲੈ ਕੇ ਸਾਰੇ ਜਿਹੜੇ ਉਹਦੇ ਸਥਾਨ ਸੀ, ਉਹ ਸਰਚ ਕੀਤੇ ਗਏ। ACB ਦੀ ਟੀਮ ਨੇ ਵਿਧਾਇਕ ਤੋਂ ਪੁੱਛਗਿੱਛ ਕੀਤੀ ਤੇ ਉਹਨਾਂ ਦੇ ਸਰਵੇਲੈਂਸ ਰਿਪੋਰਟ ਬਾਰੇ ਵੀ ਦੱਸਿਆ ਗਿਆ। ACB ਦੀ ਟੀਮ ਨੇ ਕਰੀਬ 3 ਵਜੇ ਵਿਧਾਇਕ ਨੂੰ ਉਹ ਆਫਿਸ ACB ਦੇ ਲੈ ਕੇ ਗਏ। ਇਸ ਤੋਂ ਬਾਅਦ ਮੈਡੀਕਲ ਕਰਵਾ ਕੇ ਵਿਧਾਇਕ ਨੂੰ ਗ੍ਰਿਫਤਾਰ ਕੀਤਾ ਗਿਆ। ACB ਦੇ DGP ਨੇ ਦੱਸਿਆ ਕਿ ਵਿਧਾਇਕ ਤੋਂ ਪੁੱਛਗਿੱਛ ਕੀਤੀ ਗਈ ਹੈ, ਪਰ ਵਿਧਾਇਕ ਪੁੱਛਗਿੱਛ ਵਿੱਚ ਕੋਈ ਜਵਾਬ ਨਹੀਂ ਦੇ ਰਹੇ। ਸੋਮਵਾਰ ਨੂੰ ਹੀ ਉਹਨਾਂ ਨੂੰ ਕੋਰਟ ਵਿੱਚ ਅੱਜ ਪੇਸ਼ ਕੀਤਾ ਜਾਊਗਾ। ਪਿਛਲੇ ਸਾਲ ਬਾਈ ਇਲੈਕਸ਼ਨ ਹੋਈ ਸੀ, ਉਹਦੇ 'ਚ jai krishna patel ਜਿੱਤੇ ਸੀ। 2024 'ਚ ਵਿਧਾਨ ਸਭਾ ਜਿਮਨੀ ਚੋਣ ਤੋਂ ਬਾਗੀਦੌਰਾ ਤੋਂ BAP ticket ਜਿੱਤੇ ਸੀ। ਉਹਨਾਂ ਨੇ BJP ਉਮੀਦਵਾਰ ਸੁਭਾਸ਼ ਤੰਬੋਲੀਆ ਨੂੰ ਹਰਾਇਆ ਸੀ। ਵਿਧਾਨ ਸਭਾ ਚੋਣਾਂ 2023 ਵਿੱਚ jai krishna patel ਨੂੰ ਕਾਂਗਰਸੀ ਉਮੀਦਵਾਰ ਮਹਿੰਦਰਜੀਤ ਮਾਲਵੀਆ ਤੋਂ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਲੋਕ ਸਭਾ ਚੋਣਾਂ ਤੋਂ ਪਹਿਲਾਂ ਮਾਲਵੀਆ BJP 'ਚ ਸ਼ਾਮਲ ਹੋ ਗਏ ਸੀ। ਉਹਨਾਂ ਦੇ ਅਸਤੀਫੇ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ ਸੀ ਤੇ ਇਸ ਜਿਮਨੀ ਚੋਣ ਵਿੱਚ ਹੀ jai krishna patel ਨੂੰ ਜਿੱਤ ਪ੍ਰਾਪਤ ਹੋਈ ਸੀ। ਉਧਰ RLP ਦੇ ਲੋਕ ਸਭਾ ਮੈਂਬਰ ਹਨੂਮਾਨ ਬੈਨੀਪਾਲ ਨੇ ਇਸ ਕੇਸ ਨੂੰ ਲੈ ਕੇ ਟਿੱਪਣੀ ਕੀਤੀ ਆ। ਉਹਨਾਂ ਕਿਹਾ ਕਿ BAP ਦੇ ਰਾਜਕੁਮਾਰ ਰੋ ਬਹੁਤ ਮਜ਼ਬੂਤੀ ਸੀ ਸੰਘਰਸ਼ ਕਰ ਰਹੇ। ਮੈਂ ਬਸ ਇਹੀ ਸੋਚ ਰਿਹਾ ਕਿ ਇਹ ਕੋਈ ਰਾਜਨੀਤਿਕ ਚਾਲ ਤਾਂ ਨਹੀਂ ਹੋਣੀ। ਛੋਟੀ ਪਾਰਟੀਆਂ ਵਰਗੇ ਰਾਸ਼ਟਰੀ ਲੋਕਤੰਤਰ ਪਾਰਟੀ ਤੇ ਭਾਰਤੀ ਆਦਿਵਾਸੀ ਪਾਰਟੀ ਜਦ ਵੱਧਦੀ ਆ ਅੱਗੇ ਸਿਆਸਤ ਵਿੱਚ, ਤੇ ਕਾਂਗਰਸ ਤੇ BJP ਆਪਸ ਵਿੱਚ ਹੱਥ ਮਿਲਾ ਲੈਂਦੀਆਂ ਨੇ। jai krishna patel ਨੇ ਵਿਧਾਨ ਸਭਾ ਜਿਹੜੇ ਸਵਾਲ ਆਏ ਸੀ, ਬਾਂਸਵਾੜਾ ਜ਼ਿਲ੍ਹੇ ਸਰਕਾਰ ਨੇ ਜਨਵਰੀ 2020 ਤੋਂ ਲੈ ਕੇ ਦਸੰਬਰ 2024 ਤੱਕ ਨਹਿਰ ਨਿਰਮਾਣ ਅਤੇ ਮੁਰੰਮਤ ਲਈ ਕਿੰਨੇ ਕਾਰਜ ਕੀਤੇ, ਕਿੰਨੀ ਰਾਸ਼ੀ ਤੇ ਕਿਸ ਫਰਮ ਦੇ ਜ਼ਰੀਏ ਕਰਵਾਏ, ਸਾਲਵਾਰ ਡਿਟੇਲ ਸਦਨ ਤੇ ਪੇਸ਼ ਕੀਤੀ ਜਾਵੇ। ਉਹ ਵੀ ਲਿਖਿਆ, ਕਿਆ ਇਹ ਸਹੀ ਹੈ ਕਿ ਇਸ ਸਮੇਂ ਦੌਰਾਨ ਖਰਾਬ ਗੁਣਵੱਤਾ ਦੇ ਕਾਰਜ ਕਰਵਾਏ ਕਰਨ ਤੋਂ ਬਾਅਦ ਨਹਿਰ ਟੁੱਟਣ ਦੀ ਸਮੱਸਿਆ ਆ ਰਹੀ ਹੈ? ਜਦੀ ਹਾਂ, ਤਾਂ ਇਸ ਕਾਰਜ ਕਰਨ ਵਾਲੀ ਸੰਬੰਧਿਤ ਫਰਮਾਂ ਦੇ ਵਿਰੁੱਧ ਸਰਕਾਰ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ? ਇੱਕ ਇਹ ਸਵਾਲ ਸੀ ਕਿ ਬਾਂਸਵਾੜਾ ਦੇ ਇਸ ਸਮੇਂ ਦੌਰਾਨ ਵਿਭਾਗ ਵੱਲੋਂ 1 ਕਰੋੜ ਜਾਂ ਉਸ ਤੋਂ ਜ਼ਿਆਦਾ ਕਿਹੜੇ ਕੰਮ ਕਰਵਾਏ ਗਏ ਨੇ ਤੇ ਫਰਮਾਂ ਕਿਸ ਫਰਮ ਤੋਂ ਕਰਵਾਏ ਗਏ, ਇਹ ਵੀ ਜਾਣਕਾਰੀ ਦਿੱਤੀ। ਇਹ ਸਵਾਲ ਸੀ ਜਿਨ੍ਹਾਂ ਨੂੰ ਲੈ ਕੇ ਫਿਰ ਇਹ ਜਿਹੜਾ ਮਸਲਾ ਸਾਹਮਣੇ ਆਇਆ। 10 ਕਰੋੜ ਦੀ ਮੰਗ ਕੀਤੀ ਗਈ ਕਿ ਵਿਧਾਨ ਸਭਾ ਚੋਂ ਜਿਹੜੇ ਸਵਾਲ ਉਹ ਵਾਪਸ ਲਏ ਜਾਣਗੇ, ਫਿਰ 2.5 ਕਰੋੜ ਸੌਦਾ ਆ, ਫਿਰ 20 ਲੱਖ ਰੁਪਏ ਜਿਹੜੇ ਆ ਰਿਸ਼ਵਤ ਲੈਂਦੇ ਆ ਗ੍ਰਿਫਤਾਰ ਕੀਤੇ ਗਏ। ਉਧਰ BAP party ਦੇ ਸਾਂਸਦ ਰਾਜਕੁਮਾਰ ਰੋਤ ਨੇ ਵੀ ਵੱਡੀ ਟਿੱਪਣੀ ਕੀਤੀ। ਉਹਨਾਂ ਕਿਹਾ ਕਿ ਸਾਡੇ ਵਿਧਾਇਕ ਨੂੰ ਪਿਛਲੇ ਕਾਫੀ ਸਮੇਂ ਤੋਂ ਸਾਜ਼ਿਸ਼ ਦੇ ਤਹਿਤ ਫਸਾਉਣ ਦੀ ਕੋਸ਼ਿਸ਼ ਜਾਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਸੀ। ਅਗਰ ਵਿਧਾਇਕ ਦੀ ਗਲਤੀ ਹੋਈ ਤਾਂ ਉਸ ਦੇ ਖਿਲਾਫ ਪਾਰਟੀ ਵੀ ਕਾਰਵਾਈ ਕਰੇਗੀ। ਲੇਕਿਨ ਫਿਲਹਾਲ ਇੱਕ ਬਹੁਤ ਹੀ ਮੰਦਭਾਗੀ ਖਬਰ ਹੈ ਕਿ ਰਾਜਸਥਾਨ ਦੀ ਵਿਧਾਨ ਸਭਾ ਦੇ ਇੱਕ MLA ਨੂੰ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ। ਜਦੋਂ ਦੇਸ਼ ਦੇ ਅੰਦਰ ਸ਼੍ਰੀ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਸੀ, ਉਦੋਂ ਵੀ ਪੈਸਿਆਂ ਦਾ ਜਿਹੜਾ ਮਸਲਾ ਉੱਠਿਆ ਸੀ, ਉਦੋਂ ਵੀ ਸਵਾਲਾਂ ਦਾ ਜਿਹੜਾ ਮਸਲਾ ਉੱਠਿਆ ਸੀ ਤੇ ਕਈ MP ਨੇ ਤੇ ਸਵਾਲ ਪਾਰਲੀਮੈਂਟ ਦੇ ਸਦਨ ਦੇ ਵਿੱਚ ਵੀ ਸੁੱਟ ਕੇ ਪੂਰੀ ਦੁਨੀਆ ਨੂੰ ਹੈਰਾਨ ਕਰ ਦਿੱਤਾ ਸੀ ਕਿ ਕਿਵੇਂ ਦੇਸ਼ ਦੇ ਚੁਣੇ ਹੋਏ ਨੁਮਾਇੰਦੇ ਸਵਾਲ ਪੁੱਛਣ ਦੇ ਪੈਸੇ ਲੈਂਦੇ ਨੇ ਜਾਂ ਸਵਾਲ ਵਾਪਸ ਕਰਨ ਦੇ ਪੈਸੇ ਲੈਂਦੇ ਨੇ। ਤੇ ਫਿਲਹਾਲ ਇਹ ਖਬਰ ਹੁਣ ਰਾਜਸਥਾਨ ਤੋਂ ਸਾਹਮਣੇ ਆਈ ਹੈ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।